ਲਓ ਜੀ, ਆਪਣਾ ਛੋਟਾ ਵੀਰ ਬਾਬਾ ਚੰਨਾ ਖੁੱਡੀਆਂ ਆਪਣੇ ਕੋਲੇ ਆਇਆ ਸੀ ਤੇ ਆਹ ਬਈ ਹਰੀਆਂ ਅੱਖਾਂ ਦਾ ਪਿਓਰ ਕਬੂਤਰ ਹਨਾ ਆਪਾਂ ਗਿਫਟ ਕੀਤਾ। ਕਿਵੇਂ ਲੱਗਿਆ ਬਾਬਾ ਕਬੂਤਰ?
ਨਹੀਂ, ਕਬੂਤਰ ਬਹੁਤ ਚੰਗਾ, ਬਹੁਤ ਚੰਗਾ।
ਹੈਂ?
ਲੋਕ ਕਹਿੰਦੇ ਆ ਹਰੀਆਂ ਅੱਖਾਂ ਦੇ, ਪਰ ਮੈਂ ਅੱਜ ਪਹਿਲੀ ਵਾਰੀ ਵੇਖਿਆ, ਸੱਚੀ ਗੱਲ ਦੱਸਦਾ ਬਾਈ, ਆਪਾਂ ਝੂਠ ਝਾੜ ਤਾਂ ਨਹੀਂ ਵੱਜਦਾ ਹਰੀਆਂ ਦਾ।
ਹਾਂ, ਹਰੀਆਂ ਦਾ ਨਾ। ਲਓ ਜੀ, ਆ ਪਿਓਰ ਹਰੀਆਂ ਅੱਖਾਂ ਦਾ ਕਬੂਤਰ।
ਨਾ ਤਾਂ ਆਪਣੇ ਕੋਲ ਵੀ ਪੰਜ ਚਾਰ ਸੌ ਕਬੂਤਰ ਆ ਭਿੰਦਰ, ਨਾ ਤਾਂ ਮੈਂ ਵੇਖਿਆ ਮੇਰੇ ਖੁੱਡੇ 'ਚ ਵੀ ਸੁਣਦਾ ਹੁੰਦਾ ਸੀ ਮੈਂ, ਪਰ ਅੱਜ ਵੇਖਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਆਪਾਂ ਖੁੱਡੇ ਅੱਗੇ ਖੜੇ, ਇਦੋਂ ਤਾਂ ਧਰਮ ਨਹੀਂ ਮੈਂ ਪਵਾਉਂਦੇ, ਪਰ ਅੱਜ ਵੇਖਿਆ ਬਾਈ।
ਕਿਵੇਂ ਲੱਗਿਆ ਅੰਕਲ ਜੀ ਕਬੂਤਰ ਇਹ?
ਬਹੁਤ ਵਧੀਆ
ਬਾਕੀ ਭਿੰਦਰ ਤੇਰੀ ਇੱਕ ਚੀਜ਼ ਹੋਰ ਵੇਖੀ ਆ ਮੈਂ ਬਾਈ, ਕਬੂਤਰ ਥੋੜੇ ਆ, ਸੈੱਟ ਆ,
ਹੈ, ਬਹੁਤ ਵਧੀਆ।
ਠੀਕ ਹੈ ਜੀ। ਲੋ ਆਹ ਨਾ ਆਪਾਂ ਬਾਬੇ ਨੂੰ ਗਿਫਟ ਕੀਤਾ ਜੀ ਕਬੂਤਰ, ਤੇ ਬਾਬੇ ਵਾਸਤੇ ਹੀ ਰੱਖਿਆ ਸੀ।
ਸਾਡੇ ਦਾ ਗਾਹ ਪਾ ਗਿਆ। ਆਪਾਂ ਲਿਜਾਣਾ ਨਹੀਂ ਸੀ ਭਿੰਦਰ ਨਾਲ, ਹੁਣ ਬੜਾ ਕਰੀ
ਹਾਂ,
ਵਾਅਦਾ ਕਰਤਾ ਇਹਨੂੰ ਵੀ ਇੱਥੇ ਰੱਖ।
ਜਾਂਦਾ ਬਾਈ ਯਾਰ।
ਨਹੀਂ ਤੁਸੀਂ ਲੈ ਹੀ ਜਾਓ ਹਨਾ।
ਤੇ
ਹਾਂ, ਤੇ ਬਾਬਾ ਕਹਿੰਦਾ ਵੀ ਇੱਥੇ ਬੱਚੇ ਕਢਾ ਦਿਓ ਤੇ ਉੱਥੇ ਕਬੂਤਰ ਜ਼ਿਆਦੇ ਆ ਹਨਾ।
ਇਹ ਨਹੀਂ, ਇਹ ਤਾਂ ਤੁਹਾਡੇ ਕੋਲ ਹੀ ਰਹੂਗਾ।
ਮੈਂ ਕਿਹਾ ਉਹ ਕੋਈ ਗੱਲ ਨਹੀਂ ਹਨਾ, ਤੇ ਵੈਸੇ ਆਪਾਂ ਕਿਹਾ ਵੀ ਲੈ ਕੇ ਜਾਓ। ਆਹ ਨਿਸ਼ਾਨੀ ਬਾਬਾ ਤੁਹਾਡੇ ਸਪੈਸ਼ਲ ਪਾਤੀ ਸੀ ਆਪਾਂ ਜਦੋਂ ਤੁਸੀਂ ਕਿਹਾ ਸੀ ਨਾ, ਆਹ ਨਿਸ਼ਾਨੀ ਲਾਤੀ।
ਹੁਣ ਮੈਂ ਨਿਸ਼ਾਨੀ ਵੇਖ ਕੇ ਜਾਊਂਗਾ। ਹੁਣ ਮੈਂ ਨਿਸ਼ਾਨੀ ਹੁਣ ਨਿਸ਼ਾਨੀ ਤਸੱਲੀ ਵੇਖ ਕੇ ਜਾਊ, ਕਬੂਤਰਾਂ ਦਾ ਪਤਾ ਨਹੀਂ ਹੁੰਦਾ।
ਹਾਂ ਹਾਂ,
ਹੁਣ ਸਵਾਰ ਕੇ ਵੇਖ ਕੇ ਜਾਊ ਪੱਕੀ ਨਿਸ਼ਾਨੀ।
ਤੁਸੀਂ ਸਵਾਰ ਕੇ ਵੇਖ ਲਓ ਹਨਾ। ਹਾਂ, ਇਹ ਕਬੂਤਰ ਆਪਾਂ ਉਡਾਇਆ ਵੀ ਨਹੀਂ ਹਨਾ, ਰੱਖ ਲਿਆ ਸੀ ਤੁਸੀਂ ਚੁੰਝ,
ਨਾ ਬਈ ਬਾਈ ਭਿੰਦਰ ਨੇ ਕਿਹਾ ਵੀ ਜਰਨੈਲ ਵਾਲਿਆਂ ਚੋਂ ਪਿਓਰ ਆ, ਤੇ ਬਾਈ ਮੈਂ ਦੱਸੂਗਾ ਵੀ ਇਹ ਵੀ ਵਾਅਦਾ ਬਾਈ ਨੂੰ ਦੱਸੂਗਾ ਵੀ ਜਦੋਂ ਉੱਡੇ ਤੇ ਕਿਵੇਂ ਆ।
ਜਮਾਂ ਪਿਓਰ ਹੈ ਜੀ। ਹਾਂ,
ਤੇ ਆਪਾਂ ਪਿਓਰਟੀ ਵਧਾਉਣ ਵਾਸਤੇ ਇੱਕ ਵਾਰੀ ਭਿੰਦਰ ਨੂੰ ਕਹਤਾ ਬਾਈ ਨੂੰ ਇਹਦੇ ਨਾਲ ਪਿਓਰ ਕਬੂਤਰੀ ਲਾ, ਫੇਰ ਹੀ ਲੈ ਕੇ ਜਾਵਾਂਗੇ।
ਤੇ ਬਾਕੀ ਬਾਬੇ ਤੋਂ ਕੋਈ ਭੁੱਲ ਹੈ ਨਹੀਂ।
ਯਾ ਯਾ ਬਾਕੀ ਮੈਨੂੰ ਲੱਗਦਾ ਮੈਂ ਆ ਸਾਡੇ ਬੰਦੇ ਨੇ ਇਹਨੂੰ ਸ਼ੌਕੀਨ ਕਰ ਦੇਣਾ ਕਬੂਤਰਾਂ ਦਾ,
ਮੈਨੂੰ ਤਾਂ ਮੈਨੂੰ ਹੋ ਹੀ ਜਾਣਾ,
ਹਾਂਜੀ।
ਸਾਡੇ ਬੰਦੇ ਨੂੰ ਸ਼ੌਕ ਪਾ ਦੇਣਾ ਕਬੂਤਰਾਂ ਦਾ।
ਮੈਨੂੰ ਲੱਗਦਾ ਮੈਂ ਕਿ ਜਿਹੜਾ ਪਤਾ ਲੱਗਦਾ ਨਾ ਉਹਦੇ ਕੋਲ
ਤੇ ਆ ਬਈ ਕਬੂਤਰੀਆਂ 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 ਬੈਠੀਆਂ, ਬਾਬੇ ਨੇ ਕਿਹਾ ਜਿਹੜੀ ਮਰਜ਼ੀ ਬਾਬਾ ਫੜ ਲਾ ਕਬੂਤਰੀ, ਜਿਹੜੀ ਤੈਨੂੰ ਦਿਲ ਲੱਗਦੀ ਆ ਹਨਾ।
ਭਿੰਦਰ ਬਾਈ ਨੇ ਬਹੁਤ ਮਾਣ ਰੱਖਿਆ ਬਾਈ। ਭਿੰਦਰ ਬਾਈ
ਹਾਂ,
ਬਹੁਤ ਪਿਆਰ ਦਿੱਤਾ ਯਾਰ, ਸੱਚੀ ਦਿਲੋਂ ਕਹਿਣਾ ਤੈਨੂੰ ਹਨਾ, ਕਿ ਜਿਉਂਦਾ ਵਸਦਾ ਰਹਿ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਬਾਬਾ, ਆਪਾਂ ਨਾ।
ਕਬੂਤਰਾਂ ਨਾਲ ਨਹੀਂ ਵਰਤਣਾ ਬਾਈ ਆਪਾਂ, ਪਤਾ ਨਹੀਂ ਕਿੱਥੋਂ ਤੱਕ ਵੀਡੀਓ ਨੂੰ ਜਾਣਾ, ਆਪਾਂ ਨੂੰ ਕੋਈ ਬੰਦਾ ਉਂਗਲ ਖੜੀ
ਹਾਂ, ਨਹੀਂ ਨਹੀਂ ਨਹੀਂ,
ਕਿੱਥੋਂ ਤੱਕ
ਆਪਾਂ ਕਬੂਤਰਾਂ ਪਿੱਛੇ ਤਾਂ ਹੈ ਹੀ ਨਹੀਂ ਹਨਾ।
ਕਰਕੇ ਕਹਿ ਦੇ ਜਾਂ ਪੈਸੇ ਨਾਲ ਜਾਂ ਕਬੂਤਰਾਂ ਪਿੱਛੇ।
ਹਾਂ, ਕਬੂਤਰਾਂ ਪਿੱਛੇ ਤਾਂ ਹੈ ਹੀ ਨਹੀਂ।
ਆਪਾਂ ਵੀ ਅੱਜ ਵੀ ਤੈਨੂੰ ਕਹਿਣਾ ਹਨਾ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਤੂੰ ਅੱਜ ਹੀ ਰੱਖੀ ਬੈਠਾ।
ਹਾਂ ਹਾਂ, ਮੈਂ ਤੁਹਾਡੇ ਵਾਸਤੇ ਰੱਖੀ ਸਪੈਸ਼ਲ ਹਨਾ।
ਮਿਲਣ ਆਏ ਸੀ ਇੱਕ ਹਨਾ, ਪਿਆਰ ਕਰਨ, ਇੱਕ ਪਿਆਰ
ਹਾਂ,
ਇਹ ਵੇਖੋ, ਆਪਾਂ ਉੱਥੇ ਭੋਗ ਤੇ ਆਉਣਾ ਸੀ, ਇੱਥੋਂ ਦੇ ਪ੍ਰੋਗਰਾਮ ਬਣਨਾ ਸੀ।
ਹੁੰਦਾ ਹਨਾ। ਔਰ ਇਧਰ ਆ ਪ੍ਰੋ ਮੈਂ ਮੇਰੇ ਮਨ 'ਚ ਹੀ ਆਇਆ, ਮੈਂ
ਹਾਂਜੀ ਹਾਂਜੀ,
ਇਹ ਕਹਿੰਦੇ ਕਰੀਏ, ਮੈਂ ਕਰ ਲਓ।
ਕਿਹਾ ਬਾਈ ਕੋਲ ਜਾਣਾ,
ਮੈਂ ਕਿਹਾ ਵੀ ਇਹ ਕਹਿੰਦੇ ਚੱਕੜੇ, ਮੈਂ ਕਿਹਾ ਜੀ ਮੈਂ ਆਪਾਂ ਪਾਲਣਾ।
ਹਾਂ ਹਾਂ ਹਾਂ,
ਬਾਈ ਨੇ ਤਾਂ ਫਿਰ ਖਿੱਚ ਹੀ ਲਿਆ, ਕਹਿੰਦਾ ਵੀ ਆਉਣਾ ਹੀ ਆਉਣਾ। ਤੇ ਧੰਨਵਾਦ ਬਾਈ, thank you, ਟੱਕ ਭਰ ਕੇ ਲਵ you ਬਾਈ।
ਕੋਈ ਗੱਲ ਹੀ ਨਹੀਂ ਬਾਬਾ ਜੀ, ਜਿਉਂਦੇ ਵਸਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।